ਸੀ ਸਾਰੇ ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ ਸਮਾਣਾ ਦਾ ਪਰ ਇਸ ਭੈਣ ਨੇ ਮਿਹਨਤ ਕਰਕੇ ਅੱਗੇ ਨਾਲ ਆਵਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਹਾਂ ਮੈਂ ਗਾਂਧੀ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਪ੍ਰੋਜੈਕਟ ਦੀ ਵੀ ਮਤਰਵ ਦੇਖੋ ਸਾਡੇ ਸਾਬਕਾ ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਦੇ ਰਫਾ ਕਰਾਤਨ ਸਾਡੇ ਅਰਜੀਤ ਗਾਂਧੀ ਦਾ ਜਨਮ ਦਿਨ ਉਹਨਾਂ ਨੂੰ ਅਸੀਂ ਸ਼ਰਧਾ ਫਰੇ ਦੇ ਸਭਨ ਭੇਟ ਕਰਦੇ ਹਾਂ ਓਕੇ ਮੈਂ ਅੱਜ ਆਪਣੇ ਸਮਾਣਾ ਮਹਿਲਾ ਬਲ ਬਾਂਗਰੇਸ ਦੇ ਜਿਹੜਾ ਕਿ ਕਮੇਟੀ ਦਾ ਵਿਸਤਾਰ ਹੋਇਆ ਉਸ ਲਈ ਮੈਂ ਸਮਾਣਾ ਮਹਿਲਾ ਬਲ ਬਾਂਗਰੇਸ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹੈ ਬਹੁਤ ਖੁਸ਼ੀ ਦੀ ਗੱਲ ਹੈ ਜੀ ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਾਰੇ ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ ਸਮਾਣਾ ਦਾ ਔਰ ਇਸ ਭੈਣ ਨੇ ਮਿਹਨਤ ਕਰਕੇ ਅੱਗੇ ਨਾਲ ਆਪ ਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਹਾਂ ਮੈਂ ਪੂਰੀ ਮਹਿਲਾ ਕਾਂਗਰਸ ਦਾ ਧੰਨਵਾਦ ਵੀ ਕਰਦੀ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਦਿਨ ਰਾਤ ਜਿਹੜੀ ਹੈ ਉન્નਤੀ ਕਰ ਰਹੀ ਹੈ ਆਪਣੇ ਮੈਂਬਰ ਜਿਹੜੇ ਨੇ ਉਹ ਵਧਾ ਕੇ ਅੱਗੇ ਰਾਹੁਲ ਗਾਂਧੀ ਜੀ ਦਾ ਜਿਹੜਾ ਸੰਦੇਸ਼ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ 'ਚ ਬਹੁਤ ਮਦਦ ਕਰ ਰਹੀ ਹੈ। ਦੂਜੀ ਗੱਲ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਸਾਡੀ ਮਹਿਲਾ ਕਾਂਗਰਸ ਲਈ। ਅੱਜ ਸਾਰੀ ਮਹਿਲਾ ਕਾਂਗਰਸ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਰਾਜੀਵ ਗਾਂਧੀ ਜੀ ਦਾ ਅੱਜ ਜਿਹੜੀ ਉਹਨਾਂ ਦੀ ਜਨਤੀ ਹੈ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਲਈ ਇਕੱਠੇ ਹੋ ਕੇ ਜੋ ਸਾਡਾ 올 ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਅਲ ਕਾਂਬਾ ਜੀ ਵੱਲੋਂ ਮੈਸੇਜ ਆਇਆ ਹੈ ਅਸੀਂ ਅੱਜ ਉਹਨਾਂ ਦੀ ਜਨਮ ਦਿਤੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮੈਲਾ ਦੀ ਸਾਡੀ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਹੈ ਔਰਤਾਂ ਦੀ ਸਿਹਤ ਦੇ ਵਾਸਤੇ ਕਿ ਜੋ ਆਉਣ ਵਾਲੇ ਦਿਨਾਂ ਚ ਆਪਾਂ ਦੇਖ ਰਿਹਾ ਹੋਰ ਇਹ ਪ੍ਰੋਬਲਮਸ ਵਧਦੀਆਂ ਜਾ ਰਹੀਆਂ ਨੇ ਯਾ ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਹੈਲਥ ਇਸ਼ੂਜ਼ ਨੇ ਜਿਹੜੇ ਔਰਤਾਂ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਸਾਡੀਆਂ ਭੈਣਾਂ ਅਵੇਅਰ ਨਹੀਂ ਹੈਗੀਆਂ ਉਸ ਕਰਕੇ ਸਾਡੀ ਮਹਿਲਾ ਕਾਂਗਰਸ ਨੇ ਉਪਰਾਲਾ ਕੀਤਾ ਸੈਨੀਟਰੀ ਪੈਡਸ ਦੀਆਂ ਮਸ਼ੀਨਾਂ ਆਪ ਲਗਾ ਕੇ ਆਪ ਸਾਡੀਆਂ ਭੈਣਾਂ ਉਹਨਾਂ ਨੂੰ ਤਿਆਰ ਕਰਕੇ ਪੈਕੇਟਸ ਬਣਾ ਕੇ ਅੱਜ ਰਜੀਵ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ ਉਹਨਾਂ ਦੀ ਜਨਤੀ ਦੇ ਉੱਤੇ ਪੂਰੇ ਇੰਡੀਆ ਚ ਪੂਰੇ ਪੰਜਾਬ ਚ ਹਰ ਜ਼ਿਲ੍ਹੇ ਤੇ ਬਲਾਕਾਂ ਦੇ ਵਿੱਚ ਵੀ ਅੱਜ ਸੈਨੀਟਰੀ ਪੈਡਸ ਜਿਹੜੇ ਨੇ ਵੰਡ ਕੇ ਅੱਜ ਇਹ ਇੱਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਔਰਤਾਂ ਦੇ ਲਈ ਹਰ ਉਹਨਾਂ ਦੇ ਹੱਕਾਂ ਦੇ ਲਈ ਤਾਂ ਉਹਨਾਂ ਨੂੰ ਜਾਗਰੂਕ ਕਰ ਹੀ ਲਈ ਹੈ ਤੇ ਉਹਨਾਂ ਦੀ ਸਿਹਤ ਦੇ ਵਾਸਤੇ ਵੀ ਜਿਹੜੀ ਪੂਰੀ ਕਾਂਗਰਸ ਹੈ ਉਹ ਪੂਰੀ ਤਤਪਰ ਹੈ ਕਿ ਕਿਸ ਤਰ੍ਹਾਂ ਸਾਡੀ ਅੱਧੀ ਆਬਾਦੀ ਹੈ ਜਿਹੜੀ ਉਹਦਾ ਧਿਆਨ ਰੱਖਿਆ ਜਾਵੇ ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ। ਤੇ ਉਹ ਵੀ ਸਾਡਾ ਭਰਾ ਹੈ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਨੌਜਵਾਨ ਸਾਡਾ ਪੂਰਾ ਨਾਮ ਹੈ ਭਰਾ ਰਣਜੀਤ ਸਿੰਘ ਸੰਧੂ ਇਟਲੀ 'ਚ ਰਹਿੰਦੇ ਨੇ ਉਹਨਾਂ ਦੇ ਮਦਰ ਦੀ ਵੀ ਪਿੱਛੇ ਜੇ ਸਰਜਰੀ ਹੋਈ ਹੈ ਉਦੋਂ ਵੀ ਮੈਨੂੰ ਕਾਲ ਕੀਤੀ ਪਰ ਗੱਲ ਇਹ ਨਹੀਂ ਉਹ ਸਾਡਾ ਭਰਾ ਤਾਂ ਹੈ ਹੀ ਹੈ ਨਾਲ ਨਾਲ ਉਹ ਪਾਰਟੀ ਦੇ ਵਿੱਚ ਵੀ ਜਿਹੜਾ ਉਹਦਾ ਯੋਗਦਾਨ ਹੈ ਉਹ ਬਹੁਤ ਜ਼ਿਆਦਾ ਹੈ ਉੱਥੇ ਬੈਠ ਕੇ ਵੀ ਰਾਹੁਲ ਗਾਂਧੀ ਇੱਕ ਸੱਚਾ ਸਿਪਾਹੀ ਹੈ ਮੈਨੂੰ ਬਹੁਤ ਖੁਸ਼ੀ ਹੈ ਕਿ ਸਮਾਣਾ ਦੇ ਲਈ ਉਹ ਮੇਰੀ ਵੀ ਮਦਦ ਕਰ ਰਹੇ ਨੇ ਕਾਂਗਰਸ ਪਾਰਟੀ ਦੀ ਵੀ ਮਦਦ ਕਰ ਰਹੇ ਨੇ ਸਾਨੂੰ ਪੂਰੇ ਨੂੰ ਉਮੀਦ ਹੈ ਕਿ ਮੇਰੇ ਜਿਹੇ ਭਰਾ ਜਿਹੜੇ ਦੇਸ਼ ਵਿਦੇਸ਼ ਚ ਬੈਠੇ ਨੇ ਜਾਂ ਸਮਾਣੇ ਦੇ ਨੇ ਉਹ ਮੇਰੀ ਪਿਛਲੀ ਮਿਹਨਤ ਨੂੰ ਦੇਖਦੇ ਹੋਏ ਜਾਂ ਜਿਹੜਾ ਮੈਂ ਕੰਮ ਕਰ ਰਹੀ ਹਾਂ ਉਸ ਨੂੰ ਦੇਖਦੇ ਹੋਏ ਮੇਰੇ ਨਾਲ ਡੱਟ ਕੇ ਖੜੇ ਐ ਛਟਾਨਵਾਂ ਖੜੇ ਉਹਨਾਂ ਨੇ ਇੱਕ ਪ੍ਰੈਸ ਨੋਟ ਰਾਹੀਂ ਐਲਾਨ ਕੀਤਾ ਹੈ ਕਿ 2027 ਦੇ ਇਲੈਕਸ਼ਨਾਂ ਦੇ ਵਿੱਚ ਵਤਨਪਰਤਾ ਦਾ ਚਲੋ ਚੰਗੀ ਗੱਲ ਹੈ ਜੀ ਦੇਖੋ 2027 ਦਾ ਜਿਹੜਾ ਇਲੈਕਸ਼ਨ ਹੈ ਉਹ ਇੱਕ ਪੰਜਾਬ ਦੇ ਸਾਡੇ ਬੱਚਿਆਂ ਦੇ ਇਕ ਸੁਨੇਰੇ ਪੋ ਵਿਖਦਾ ਇਲੈਕਸ਼ਨ ਹੈ ਦੇਖ ਹੀ ਰਹੇ ਹੋ ਜੋ ਆਮ ਪਾਰਟੀ ਦੇ ਵਿੱਚ ਨਸ਼ੇ ਰੋਜ਼ਗਾਰ ਹੈ ਨਹੀਂ ਕੋਈ ਲਾਅ ਐਂਡ ਆਰਡਰ ਹੈ ਨਹੀਂ ਆ ਸਾਡੀਆਂ ਭੈਣਾਂ ਨਾਲ 1000 ਰੁਪਏ ਦੇ ਛੁੱਟੇ ਵਾਦੇ ਵਧਾ ਕੇ ਪੈਨਸ਼ਨਾਂ ਦੇਣ ਦੇ ਵਾਦੇ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਨੇ ਕੋਈ ਵੀ ਉਹ ਗਾਰੰਟੀਆਂ ਤੇ ਆਪਣੀਆਂ ਤੇ ਪੂਰੇ ਨਹੀਂ ਉਤਰੇ ਸੋ ਪੂਰਾ ਦੇਸ਼ ਪੰਜਾਬ ਇੱਕ ਜਿਹੀ ਸਟੇਟ ਹੈ ਜਿਹੜੀ ਗੁਰੂ ਮਹਾਰਾਜ ਪੀਰਾ ਵਾਹ ਪੁਰਸ਼ਾਂ ਦੀ ਧਰਤੀ ਹੈ ਠੀਕ ਹੈ ਜਿਹਨੇ ਵੀ ਇਹਦੇ ਨਾਲ ਪੰਗਾ ਲਿਆ ਉਹਨੂੰ ਮੂੰਹ ਦੀ ਖਾਣੀ ਪਈਏ ਮੈਂ ਸਿੱਧੀ ਜੀ ਕਹੂੰਗੀ ਜੇ ਇਮਾਨਦਾਰ ਲੋਕ ਜੋਈ ਕਾਂਗਰਸ ਪਾਰਟੀ ਸੱਚੇ ਮਨ ਦੇ ਨਾਲ ਇੱਥੇ ਸੇਵਾ ਕਰ ਰਹੀ ਹੈ ਲੋਕਾਂ ਦੀ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੀ ਹੈ ਤਾਂ ਮੈਨੂੰ ਪੂਰਨ ਯਕੀਨ ਤੇ ਵਿਸ਼ਵਾਸ ਹੈ ਅਸੀਂ ਸਾਰੀ ਮਹਿਲਾ ਕਾਂਗਰਸ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ ਰਾਹੁਲ ਵਰਗੇ ਗਾਂਧੀਜੀ ਵਰਗੇ ਲੀਡਰ ਜਿਨ੍ਹਾਂ ਨੇ ਕੱਲ ਪਟਨਾ ਵਰਗੇ ਸ਼ਹਿਰ ਨੂੰ ਜਾਮ ਕਰਤਾ ਇੰਨੇ ਉਹਨਾਂ ਦੇ ਸਪੋਟਰ ਕੀੜੀਆਂ ਮੰਗੋਂ ਉਹਨਾਂ ਨਾਲ ਪਹੁੰਚੇ ਅਸੀਂ ਉਹਨਾਂ ਦੀ ਸਾਰੀ ਟੀਮ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੀ 27 ਚ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ ਰਾਜਾ ਬੜਿੰਗਜੀ ਸੁਖਜਿੰਦਰ ਰੰਧਾਵਾ ਜੀ ਚੰਡੀ ਜੀ ਬਾਜਵਾ ਸਾਹਿਬ ਵਿਜੇਂਦਰ ਸਿੰਘਲਾ ਜੀ ਵਰਗੇ ਸਾਡੇ ਕੋਲ ਇੰਨੇ ਪੜ੍ਹੇ ਲਿਖੇ ਸੂਝਵਾਨ ਦੂਰਦਰਸ਼ੀ ਸੋਚ ਵਾਲੇ ਲੀਡਰ ਹੈ ਸਾਡੀਆਂ ਭੈਣਾਂ ਮੇਰੇ ਨਾਲ ਨੇ ਮੇਰੇ ਵਾਈਫ ਪ੍ਰਧਾਨ ਭੁਪਿੰਦਰ ਕੌਰ ਜੀ ਮੇਰੇ ਬਲਾਕ ਪ੍ਰਧਾਨ ਹੈ ਪੂਜਾ ਜੀ ਸਾਰੀਆਂ ਸਾਡੀਆਂ ਜੁਝਾਰੂ ਭੈਣਾਂ ਇਕੱਠੀਆਂ ਹੋ ਕੇ ਹਰ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੀਆਂ ਮੈਨੂੰ ਬਹੁਤ ਖੁਸ਼ੀ ਹੈ ਅੱਜ ਵੀ ਅਸੀਂ ਨਵੀਆਂ ਭੈਣਾਂ ਜਿਹੜੀਆਂ ਜੁੜੀਆਂ ਉਹਨਾਂ ਨੂੰ ਨੁਕਤੀ ਪੱਤਰ ਵੀ ਦੇਵਾਂਗੇ ਤੇ ਲੜਾਈ ਜਿਹੜੀ ਅੱਜ ਸਾਡੀ ਬਿਲ ਬੱਜ ਚੁੱਕਿਆ ਸਟਾਰਟ ਹੈ ਤੇ ਉਮੀਦ ਹੈ ਕਿ ਵਾਹਿਗੁਰੂ ਮੌਕਾ ਦੇਣ ਸਮਾਣੇ ਦੇ ਵਿੱਚ ਨਮਾਇੰਦਗੀ ਕਰੂੰਗੀ ਇਹਨਾਂ ਦੀ ਇਸ ਵਾਰ ਪਰ ਪਾਰਟੀ ਨੂੰ ਵੀ ਦੇਖੋ ਪਤਾ ਹੀ ਹੈ ਕਿ ਕੌਣ ਸੱਚੇ ਦਿਲ ਤੋਂ ਇੰਨੀ ਦੇਰ ਤੋਂ ਮਿਹਨਤ ਕਰ ਰਿਹਾ ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਚ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਸਮਾਣਾ ਤੋਂ ਇਹਦੀ ਸਤਾਈ ਵਾਲੀ ਚੋਣ ਲੜੂ ਮੈਂ ਅੱਜ ਆਪਣੇ ਸਮਾਣਾ ਮਹਿਲਾ ਬਲੋਕ ਕਾਂਗਰਸ ਦੇ ਜਿਹੜਾ ਅੱਗੇ ਕਮੇਟੀ ਦਾ ਵਿਸਤਾਰ ਹੋਇਆ ਉਸ ਲਈ ਮੈਂ ਸਮਾਣਾ ਮਹਿਲਾ ਬਲੋਕ ਕਾਂਗਰਸ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਤੇ ਉਹ ਵਧਾਈ ਦੇ ਪਾਤਰ ਨੇ ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਨੇ ਮੈਡਮ ਗੁਸ਼ਰਨ ਕੋ ਰੰਧਾਵਾ ਜੀ ਜੋ ਕਿ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਉਹ ਪੂਰੇ ਪੰਜਾਬ ਦੇ ਵਿੱਚ ਹਰੇਕ ਬਲੋਕ ਦੇ ਵਿੱਚ ਜਾ ਕੇ ਆਪਣੀਆਂ ਕਮੇਟੀਆਂ ਦਾ ਵਿਸਤਾਰ ਕਰ ਰਹੇ ਨੇ ਤੇ ਇਸ ਇਸ ਦੇ ਲਈ ਬਹੁਤ ਚੰਗੀ ਗੱਲ ਹੈ ਕਿ ਲੇਡੀਜ਼ ਬਹੁਤ ਅੱਗੇ ਆ ਰਹੀਆਂ ਨੇ ਪਹਿਲੀ ਵਾਰ ਹੋਇਆ ਕਿ ਹਰੇਕ ਬਲੌਗ ਤੇ ਮਹਿਲਾ ਬਲੌਗ ਕਾਂਗਰਸੀਆਂ ਕਮੇਟੀਆਂ ਬਣੀਆਂ ਨੇ ਲੇਡੀਜ਼ ਬਾਤ ਚੜ ਕੇ ਹਿੱਸਾ ਲੈ ਰਹੀਆਂ ਨੇ ਜਿਵੇਂ ਕਿ ਪਿਛਲੇ ਸਰਕਾਰ ਕਾਂਗਰਸ ਸਰਕਾਰ ਦੇ ਵਿੱਚ 50% ਰਿਜ਼ਰਵੇਸ਼ਨ ਕਾਂਗਰਸ ਸਰਕਾਰ ਨੇ ਕੈਬਨਿਟ ਦੇ ਵਿੱਚ ਪਾਸ ਕੀਤੀ ਸੀਗੀ ਕਾਂਗਰਸ ਸਰਕਾਰ ਹਮੇਸ਼ਾ ਲੇਡੀਜ਼ ਦੇ ਸਰਕਾਰ ਲਈ ਹਮੇਸ਼ਾ ਬਾਤ ਚੜ ਕੇ ਹਿੱਸਾ ਲੈਂਦੀ ਹੈ ਤੇ ਉਹ ਚਾਹਦੀ ਹੈ ਵੀ ਸਾਡੀਆਂ ਮਾਤਾ-ਮਾਪਾਂ ਅੱਗੇ ਹੋਣ ਤੇ ਆਪਣੇ ਹੱਕ ਦੀ ਲੜਾਈ ਆਪ ਲੜਨ ਜਿਸ ਤਰ੍ਹਾਂ ਅੱਜ ਦੀ ਸਥਿਤੀ ਚੱਲ ਰਹੀ ਹੈਗੀ ਪੰਜਾਬ ਲੈ ਲਓ 2027 ਦੇ ਇਲੈਕਸ਼ਨ ਕਿਤਾ ਦੇਖੋ ਜੋ ਮੈਨੂੰ ਲੱਗਦਾ ਹੈ ਜੋ ਅੱਜ ਦੀ ਸਥਿਤੀ ਹੈ ਉਹ 2027 ਦੇ ਵਿੱਚ ਮਹਿਲਾ ਕਾਂਗਰਸ ਦਾ ਬਹੁਤ ਵੱਡਾ ਰੋਲ ਹੋਏਗਾ ਸਰਕਾਰ ਬਣਾਉਣ ਦੇ ਵਿੱਚ ਜੀ ਮੈਡਮ ਐ ਚੇਕੁਰਸ਼ਨ ਗੌਰ ਰੰਧਾਵਾ ਇੱਥੇ ਪਹੁੰਚੀ ਨੇ ਔਰ ਕੁਝ ਨਿਯੁਕਤੀਆਂ ਪੱਤਰ ਵੀ ਦਿੱਤੇ ਗਏ ਨੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਇਹਨਾਂ ਨੇ ਕਿਹੜੇ ਕਿੰਨੇ ਮੈਂਬਰ ਅੱਜ ਜੁਆਇਨ ਕੀਤੇ ਅੱਜ ਬਹੁਤ ਖੁਸ਼ੀ ਦਾ ਹੈ ਅੱਜ ਸਾਡੇ ਨਾਲ ਮਹਿਲਾ ਸ਼ਕਤੀ ਸਾਡੇ ਅੱਜ ਤੋਂ 10 ਦਿਨ ਪਹਿਲਾਂ ਅਸੀਂ ਸਾਡੇ ਪੂਜਾ ਕਰਗ ਜੀ ਮਹਿਲਾ ਕਾਂਗਰਸ ਦੇ ਪ੍ਰਧਾਨ ਐ ਸਮਾਣਾ ਸੀਟੇ ਦੇ ਨਿਯੁਕਤ ਕੀਤੇ ਸੀ ਅੱਜ ਉਹਨਾਂ ਦੀ ਟੀਮ ਨੂੰ ਵਧਾਉਂਦੇ ਹੋਏ ਸਾਡੀ ਭੈਣ ਗੁਰਸ਼ਰਨ ਗੌਰ ਰੰਧਾਵਾ ਜੀ ਦੀ ਖਤ ਮੌਜੂਦ ਕਰਦੇ ਹੋਏ ਉਹਨਾਂ ਦੀਆਂ ਇਛਾਈਆਂ ਚੰਗੀਆਂ ਤੇ ਜਿਹੜੇ ਕਾਂਗਰਸ ਪਾਰਟੀ ਦੇ ਕੰਮ ਨੇ ਉਹਨਾਂ ਦੇਖਦੇ ਹੋਏ ਅੱਜ 6 ਅਸੀਂ ਲੇਡੀਜ਼ ਨੇ ਜਿਹੜੇ ਮਹਿਲਾ ਕਾਂਗਰਸ ਨਾਲ ਸਮਾਣੇ ਨਾਲ ਜੁੜੇ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਤੇ ਇਤਨੇ ਸੈਕਟਰੀ ਮੈਂਬਰ ਬਣਾਏ ਨੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਵੱਧ ਵੱਧ ਪਾਰਟੀ ਦੀ ਮਜ਼ਬੂਤੀ ਲਈ ਮਹਿਲਾ ਕਾਂਗਰਸ ਨੂੰ ਤੇ ਜਿਹੜੇ ਬਲੋਕ ਕਾਂਗਰਸ ਦੇ ਸਾਡੇ ਪ੍ਰਧਾਨ ਨੇ ਮਗਦਮਾ ਵੀ ਜੀ ਉਹ ਉਹ ਵੀ ਆਪਣੇ ਨਾਲ ਲੈ ਕੇ ਚੱਲ ਰਹੇ ਨੇ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਧੜਵਾ ਵੀ ਕਰਦਾ ਵੇ ਸਾਡੇ ਕਾਂਗਰਸ ਪਾਰਟੀ ਦੀ ਮਜੂਤੀ ਲਈ ਇਹ ਸ਼ਹਿਰ ਦੇ ਸਮਾਣੇ ਵਿੱਚ ਵੱਧ ਤੋਂ ਵੱਧ ਮਜੂਤੀ ਕਰਕੇ ਸਾਡੇ ਹੱਥ ਵਿੱਚ ਮਜੂਦ ਕਰਨਗੇ ਇਹਦੇ ਨਾਲ ਨਾਲ ਸਾਡੇ ਭੈਣ ਗਰਸ਼ਨ ਕੌਰ ਜੀ ਦੇ ਹੱਥ ਵਿੱਚ ਮਜੂਦ ਕਰਕੇ ਨਾਲ ਨਾਲ ਪਾਰਟੀ ਦੀ ভেਤਰੀ ਇਹ ਤਨਮਨ ਨਾਲ ਇਕੱਲੇ ਇਕੱਲੇ ਘਰ ਵਿੱਚ ਜਾ ਕੇ ਕੰਮ ਕਰਨਗੇ ਸਾਡੇ ਰਾਹੁਲ ਗਾਂਧੀ ਜੀ ਗਾਂਧੀ ਜੀ ਦਾ ਸਨੇਹਾ ਹਰ ਘਰ ਹਰ ਬੱਚੇ ਬੱਚੇ ਤੱਕ ਪਹੁੰਚਾਉਣਗੇ ਤਾਂ ਕਿ ਸਾਡੀ ਮਜੂਤੀ ਜਿਹੜੀ ਕਾਂਗਰਸ ਪਾਰਟੀ